Hello. Like done. ਮੈਂ ਤਾਂ ਅੱਜ ਚੁੱਲ੍ਹੇ ਚੌਂਤਰੇ ਕੋਲੇ ਬੈਠੀ ਆ। ਸਾਡੇ ਵਿਹੜੇ ਚ ਔਲੇ ਦਾ ਬੂਟਾ ਹੈਗਾ। ਪਹਿਲਾਂ ਇਹ ਬਾਹਰ ਸੀਗਾ, ਹੁਣ ਅਸੀਂ ਅੰਦਰ ਲੈ ਲਿਆ। ਇੱਥੇ ਚੀਕੂ ਦਾ ਬੂਟਾ ਜਿਹੜਾ ਪੱਟਿਆ ਗਿਆ। ਇੱਥੇ ਅਮਰੂਦ ਦਾ ਬੂਟਾ ਸੀ, ਉਹ ਕਿਤੇ ਲਾਤਾ ਪੱਟ ਕੇ। ਰੋਟੀ ਖਾ ਲਈ? ਰੋਟੀ ਤਾਂ ਹਜੇ ਬਣਾਈ ਨਹੀਂ ਮੈਂ, ਆਪ ਹੀ ਆ ਬਣਾਉਣੀ ਆ। ਆ ਨਹੀਂ ਲਹਿੰਦਾ ਮੈਥੋਂ ਲੇਟੀ ਵਾਲਾ, ਬਾਹਲਾ ਭਾਰਾ। ਤੇਰੇ ਅੰਕਲ ਤੋਂ ਲਹਾਉਣੀ ਆ। ਆਹ ਜਿਹੜਾ ਪੁਰਾਣਾ ਗੇਟ ਲਾਇਆ ਪਿਆ। ਉਹ ਪਰੇ ਕਾਰਨਰ ਵਿੰਡੋ ਪਹਿਲਾਂ ਕੱਢੀ ਹੈਗੀ ਘਰ ਚੋਂ। ਤੇ ਆਹ ਥਾਂ ਸਾਡੇ ਭਰਤ ਪਾਉਣ ਵਾਲੀ ਪਈ ਆ। ਇਹ ਤੇ ਬਸ ਇਹ ਤੇ 10 ਕੁ ਮਿੰਟ ਹੀ ਆਉਣਾ ਗਾ। ਗਰੇਵਾਲ ਚੈਨਲ ਤੇ ਆ, ਉਹਤੇ ਤਾਂ ਆਉਂਗੀ, ਉਹ ਤੇ ਆਉਣਾ ਗਾ। ਹਾਂ, ਇਹ ਤੇ 10 ਕੁ ਮਿੰਟ ਹੀ ਆਉਣਾ ਬਸ। ਹਾਂ, ਹੋਰ ਦੀਦੀ ਜੀ ਤੇ ਵੀਰ ਜੀ ਠੀਕ ਆ? ਵਧੀਆ। ਇੱਕ ਮੱਝ ਸਾਹਮਣੇ ਖੜੀ ਆ ਸਾਡੀ, ਦੂਜੀ ਓਹਲੇ ਆ। ਹਾਂ, ਸਤਿ ਸ੍ਰੀ ਅਕਾਲ। ਬਾਹਲੀ ਬਿਜੀ ਲੱਗੇ, ਬਾਹਲੇ ਦਿਨਾਂ ਬਾਅਦ ਆਏ ਹੋ। ਆ ਰੋਟੀ ਬਣਾਉਣੀ ਆ ਹਜੇ। ਬੁਖਾਰ ਹੋਇਆ ਪਿਆ ਠੰਡ ਨਾਲ। ਕੀ ਗੱਲ, ਹਾਸੀ ਆਈ ਜਾਂਦੀ ਆ? ਉਹਨੂੰ ਬੁਖਾਰ ਆ, ਤੈਨੂੰ ਹਾਸੀ।
ਠੀਕ ਆ, ਵਧੀਆ ਬਸ। ਸਾਰੇ ਕਿਹੜੇ ਆ? ਮੈਂ ਤੇ ਨਵਜੋਤ ਹੀ ਆ, ਇੱਕ ਤੂੰ ਆ। ਆ ਨਾ ਜੀ ਕੰਧ ਹੁਣ ਕੱਢੀ ਆ, ਮੈਂ ਕਿਹਾ ਔਲੇ ਦਾ ਬੂਟਾ ਆ ਗਿਆ, ਜਾਂ ਔਲੇ ਲੱਗ ਕੇ ਸਾਰੇ ਲੈ ਕੇ ਵਗ ਜਾਓ ਸਾਡੇ ਔਲੇ। ਚੰਗਾ ਬੂਟੇ ਤੇ ਔਲੇ ਲੱਗਣ ਸੱਚੇ ਪਾਤਸ਼ਾਹ ਕਰਕੇ ਐਤਕੀ। ਕੀ? ਕਨੇਡੂ, ਅੱਛਾ, ਕਨੇਡੂ ਨਾਲ ਆ, ਠੀਕ ਆ। ਵਧੀਆ ਬਸ, ਜਿਹੜਾ ਟਾਈਮ ਪਾਸ ਹੋਈ ਜਾਂਦਾ ਵਾਹਿਗੁਰੂ ਦੀ ਕਿਰਪਾ ਨਾਲ। ਇੰਨੇ ਦਿਨ ਹੋ ਗਏ ਤੜਕੇ ਯਾਰ, ਕਿਹਨੇ ਕਰਿਆ ਸੀ ਯਾਦ? ਕਿਰਨਾ ਨੇ ਕਰਿਆ ਸੀ ਯਾਰ। ਕਹਿੰਦੀ ਸਾਰੇ ਆਉਣੋਂ ਹਟ ਗਏ। ਮੈਂ ਕਿਹਾ ਹਾਂ, ਪਤਾ ਨਹੀਂ। ਗੁਰਪੁਰਬ ਦੀਆਂ ਛੁੱਟੀਆਂ ਸੀ ਕਿ ਇਹਨੇ ਗੁਰਪੁਰਬ ਦੀਆਂ ਛੁੱਟੀਆਂ ਮਨਾਉਣ। ਦੱਸੋ, ਇੰਨੇ ਦਿਨਾਂ ਬਾਅਦ ਆਏ ਹੋ। ਮੈਂ ਸਿਰਫ 4 ਮਿੰਟ ਹੋਰ ਆਏ ਤੇ ਫਿਰ ਰੋਟੀ ਪਕਾ ਕੇ ਦੂਜੇ ਚੈਨਲ ਤੇ ਆਉਂਗੀ। ਸੁਣੋ, ਬਿਜੀ ਸੀ, ਅੱਛਾ। ਦੂਰੋਂ ਮੱਝ ਦੇਖ ਲਓ ਸਾਡੀ। ਬਿਜੀ ਹੋਣੀ ਹੈ ਕਾਸੇ ਕੰਮ 'ਚ, ਵਿਚਾਰੀ ਇਕੱਲੀ ਜਾਣੀ ਆ। ਲੜਾਕੀ ਸੱਸ ਆ ਇਹਦੀ ਵੀ ਵਿਚਾਰੀ ਕਿਰਨਾਂ ਵਾਂਗੂ। ਇਹਨਾਂ ਸੁਨੇਹੇ ਬਣਾ ਲਏ ਹੋਣੇ ਆ, ਗੁਰਦੁਆਰਾ ਸਾਹਿਬ ਜਾ ਆਏ ਹੋਣੇ ਆ ਤਾਂ। ਆ ਦੇਖ, ਮੈਂ ਨਹੀਂ ਬਣਾਈ ਅੱਜ, ਮੈਂ ਬਹੁਤ ਲੇਟ ਹੋ ਗਈ ਹੈ ਨਾ, ਕਿਉਂਕਿ ਮੈਂ ਆਪਦੇ ਜਵਾਕਾਂ ਵਾਂਗੂ ਸਕੂਲ ਦਾ ਕੰਮ ਕਰ ਰਹੀ ਸੀ। 5:45 ਵਜੇ ਉੱਠੀ ਆ ਕੰਮ ਕਰਦੀ ਕਰਦੀ। ਤੀਜਾ ਭਾਈ ਕੌਣ ਆ? ਪਲੀਜ਼ ਲਾਈਕ ਕਰ ਦਿਓ। ਜੋ ਉੱਡ ਵੀ ਗਿਆ, ਆ ਕੇ ਉਹਦੀ ਭੱਜ ਗਿਆ। ਖਾ ਲਓ ਤੁਸੀਂ ਵੀ, thank you. ਤੁਸੀਂ ਪਕਾਓ ਆ, ਖਾਓ ਸੱਚ। ਮੈਂ ਲੇਟ ਹੋ ਗਈ ਕਿਉਂਕਿ ਮੈਂ ਕੰਮ ਕਰ ਰਹੀ ਸੀਗੀ ਨਾ ਜਵਾਕਾਂ ਨੂੰ ਸਕੂਲ ਦੇ, ਉਸਦੇ ਬੈਠੀ ਰਹੀ ਆ ਕਿਤਾਬਾਂ ਦੇ।
6 ਵਜੇ ਆ, 6:15 ਹੋ ਗਏ। ਲਾਈਂ ਰਾਜੇ, ਆ ਨਹੀਂ ਲੈ ਰਹੀ ਸੀ ਮੈਥੋਂ। ਆ ਲਿਆ ਨਹੀਂ।
ਕਿਉਂ?
ਤੂੰ ਲਾ ਇਹਨੂੰ। ਲਿੱਟੀ ਵਾਲਾ ਪਤੀਲਾ ਨਹੀਂ ਰਿਹਾ, ਕਦੋਂ ਦੀ ਗੁੰਨੀ ਬੈਠੀ ਆਟਾ ਤਾਂ। ਹਾਂ, ਮੈਂ ਆ ਰਹੀ ਹਾਂ, ਭੱਜ। ਨੇੜੋ ਨੇੜੇ ਹੀ ਹੋ ਤੁਸੀਂ ਤਾਂ। ਮੈਂ ਤਾਂ ਇਹਨਾਂ ਦੇ ਪਿੰਡਾਂ ਦਾ ਨਾਂ ਹੀ ਭੁੱਲ ਗਈ, ਦੱਸਿਆ ਲੈ।
ਦੁਬਾਰਾ ਨਹੀਂ ਕਰਦੀ।
ਪਿੱਛੇ ਧਰਦੀ, ਰੋਟੀ ਤੋਂ ਬਾਅਦ ਧਰਦੀ। ਹਲੇ ਮੇਰਾ ਸ਼ੂਟ ਵੀ ਰਹਿੰਦਾ ਗਾ। ਸ਼ੂਟ ਕਿਹੜਾ ਰਹਿ ਗਿਆ?
ਆਹ ਦੁੱਧ ਕਿਹੜਾ ਹੈ?
ਕਿਹੜਾ? ਮੈਨੂੰ ਤਾਂ ਪਤਾ ਹੀ ਨਹੀਂ, ਮੈਂ ਦੁੱਧ ਦਾ ਕਦੇ ਇਸਤੇਮਾਲ ਹੀ ਨਹੀਂ ਕੀਤਾ। ਅੱਛਾ, ਸ਼ੂਟ ਕਿਹੜਾ ਰਹਿ ਗਿਆ? ਦੀਦੀ ਕੋਲ ਤੇਰਾ ਕਿਹੜਾ ਸ਼ੂਟ ਰਹਿ ਗਿਆ?
ਬੋਲੂ 2 ਕਿਲੋ ਆਪਣਾ।
ਜ਼ਰੂਰ ਨਵ। ਮੈਂ ਨਹੀਂ ਹੈਗਾ ਕਿ ਮੈਂ ਰੋਟੀ ਪਕਾਉਣੀ ਆ, ਮੈਨੂੰ ਤਾਂ ਕਿਸੇ ਲੋਟ ਨਹੀਂ ਆਉਂਦੀ। ਆ ਜਾਓ ਮੇਰੇ ਕੋਲ, ਤੁਹਾਨੂੰ ਸ਼ੂਟ ਬਣਵਾ ਕੇ ਦੇਵਾਂਗੇ। ਅੱਛਾ, ਠੀਕ ਆ, ਠੀਕ ਆ, ਫਿਰ ਤੂੰ ਜਾ ਇਹ ਤਾਂ। ਤੇਰੇ ਪਿੰਡਾਂ ਦੇ ਨੇੜੇ ਹੀ ਆ। ਫੇਵਰੇਟ ਕਿੱਡਾ ਜੂਸ। ਹਾਂ, ਐਵੇਂ ਨੂੰ ਆ ਸ਼ੂਟ। ਅੱਛਾ। ਠੀਕ ਆ, ਠੀਕ ਆ, ਠੀਕ ਆ। ਵੀਰੇ, ਸੱਤ ਜਾਣੇ ਆ ਲਾਈਵ ਚੋਂ, ਹੈਂ। ਲਾਈਕ ਤਾਂ ਕਰ ਦਿਓ। ਔਲਿਆਂ ਦੇ ਬੂਟੇ ਨੂੰ ਲਾਈਕ ਕਰ ਦਿਓ, ਛੇਕੜ। ਕਿ ਵਧੀਆ ਲੱਗਦਾ ਨੇਚਰ ਆ, ਕੁਦਰਤ ਦੀਆਂ ਦਿੱਤੀਆਂ ਹੋਈਆਂ ਸੁਗਾਤਾਂ। ਹਾਂ।
ਹਾਂ, ਇਹ ਤੇ ਤਾਂ ਹੀ ਆਉਂਦੇ ਨੇ, ਉਹ ਤੇ ਨਹੀਂ ਆਉਂਦੇ, ਪਤਾ ਨਹੀਂ ਕੀ ਗੱਲ ਹੋਇਆ। ਉਹ ਤੋਂ ਡਿਲੀਟ ਕਰਤਾ ਨਾ ਸਾਰਾ ਕੁਛ, ਉਹ ਤੇ ਤਾਂ ਨਹੀਂ ਆਉਂਦੇ। ਇਹ ਤੋਂ ਕੁਛ ਮੈਂ ਗਰੇਵਾਲ।
ਇਹ ਗਰੇਵਾਲ ਹੈ। ਇਹਦੇ ਕਿੰਨੇ ਜੋੜ?
ਡਿਲੀਟ ਨਾ ਹੋਏ, ਪ੍ਰਾਈਵੇਟ ਕਰਦੇ ਜਾਂ ਕੁਛ ਵੀ ਕਰਦੇ, ਅਨਲਿਸਟਡ ਕਰਦੇ, ਡਿਲੀਟ ਨਾ ਕਰੇ ਚੈਨਲ ਤੋਂ ਕੁਛ ਵੀ। ਇਹਦੇ ਹਜੇ ਮਿੰਟ ਹੀ 11 ਹੋਏ ਨੇ। ਚੰਗਾ ਠੀਕ ਆ, ਓਕੇ, ਮੈਂ ਰੋਟੀ ਬਣਾ ਲਾਂ, ਦੂਜੇ ਤੇ ਆਉਂਗੀ ਫਿਰ ਉਹਦੀ।
ਇਹ ਤੇ ਆਏ ਨਹੀਂ।
ਆਏ।
ਗਰੇਵਾਲ ਤੋਂ।
ਹੂੰ, ਠੀਕ ਆ, ਲਾਈਕ ਨਹੀਂ ਕਰਦੇ, ਆ ਤਾਂ ਗਏ।
ਕਿੰਨੇ ਕੋ?